ਮਾਝੇ ਦੇ ਲੋਕਾਂ ਨੇ ਨਾ ਬਾਈ, ਮੈਂ ਸੱਚੀ ਜੀ ਮੈਨੂੰ ਲੱਗਦਾ ਸੀ ਵੀ ਯਾਰ ਅਸੀਂ ਬੜੇ, ਸਾਡੀ ਧਰਤੀ ਬੜੀ ਯਾਰ ਮਹਾਨ ਆ, ਪਰ ਬਾਈ ਮੈਨੂੰ ਇੰਨਾ ਨਹੀਂ ਪਤਾ ਸੀ ਵੀ ਇੰਨੀ ਮਹਾਨ ਆ। ਲੋਕ ਸੱਚੀ ਜੀ ਹੈਰਾਨ ਆ, ਤੁਸੀਂ ਕਰੀ ਕੀ ਜਾਂਦੇ ਹੋ? ਉਹ ਇਹਨਾਂ ਦੀ ਤੇ ਪੈਰਾਂ ਦੀ ਮਿੱਟੀ ਚੁੱਕ ਕੇ ਲੈ ਜਾਓ। ਆ ਸੈਕਟਰ 8 ਚੰਡੀਗੜ੍ਹ ਵਾਲੇ ਜਿਹੜੇ ਕੋਈ ਸਟ੍ਰੈਸ ਵਿੱਚ ਸੌਂਦੇ ਨੇ ਨਾ, ਜਿਨ੍ਹਾਂ ਦੇ ਨਿਆਣੇ ਕੋਈ ਕਾਹਲੀਆਂ ਪੈਂਦੀਆਂ, ਉਹਨਾਂ ਨੂੰ ਐਂਗਜ਼ਾਇਟੀ ਅਟੈਕ ਆਉਂਦੇ ਨੇ, ਇਹਨਾਂ ਦੀ ਮਿੱਟੀ ਚੁੱਕ ਕੇ ਲੈ ਕੇ ਤੇ ਘਰੇ ਰੱਖ ਲਓ। ਜੇ ਤੁਹਾਡਾ ਨਿਆਣਾ ਕਾਹਲਾ ਵੀ ਪੈ ਗਿਆ ਤਾਂ ਕਿਉਂ ਯਾਰ, ਇੰਨਾ ਦਿਮਾਗ 'ਚ ਸ਼ਾਂਤੀ ਯਾਰ, ਇਹ ਜਿਹੜੀ ਅਵਸਥਾ ਹੈ ਕੋਈ ਮਹਾਰਾਜ ਹੀ ਦੇ ਸਕਦਾ। ਫਿਰ ਆਂਹਦੇ ਅਸੀਂ ਇਹ ਗੁਰੂਆਂ ਦੀ ਧਰਤੀ ਨਹੀਂ, ਇਹ ਛੇ ਗੁਰੂਆਂ ਦੀ ਚਰਨ ਛੋਹ ਧਰਤੀ ਇਸੇ ਕਰਕੇ ਹੀ ਆ। ਕੋਈ ਪਰਵਾਹ ਹੀ ਨਹੀਂ, ਸਾਰੇ ਦੇ ਘਰ ਦੇ ਘਰ ਰੁੜ੍ਹ ਗਏ, ਪਸ਼ੂਆਂ ਦੇ ਪਸ਼ੂ ਰੁੜ੍ਹ ਗਏ, ਕੁਛ ਰਿਹਾ ਹੀ ਨਹੀਂ ਬਾਈ, ਕੋਈ ਬੈੱਡ, ਕੋਈ ਸੋਫੇ, ਕੋਈ ਕੱਪੜਾ ਨਹੀਂ ਰਿਹਾ। ਬਾਬਾ ਇੱਕ ਤੈਰਦਾ ਹੁੰਦਾ, ਉਹ ਪਤਾ ਨਹੀਂ ਉਹਨੇ ਬਚਣਾ ਸੀ ਕਿ ਨਹੀਂ, ਮਸਾਂ ਡਿੱਗਦਾ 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 ਉਹਨੂੰ ਕੋਈ ਤਾਰ ਲੈਂਦਾ, ਉੱਠ ਕੇ ਕਹਿੰਦਾ ਚੜ੍ਹਦੀ ਕਲਾ, ਕਹਿੰਦਾ ਅਗਲੇ ਨੂੰ ਪੁੱਛੋ। ਯਾਰ ਤੁਹਾਡੀ ਤਾਂ ਮੈਂ ਨਾ ਮਹਾਰਾਜ ਦੀ ਸੱਚੀਓ ਹੀ ਕਿਰਪਾ, ਮਹਾਰਾਜ ਦਾ ਆਪਣਾ ਵਾਸ ਹੈ ਯਾਰ ਮਾਝੇ 'ਚ। ਯਾਰ ਕੋਈ ਟੈਨਸ਼ਨ ਹੀ ਨਹੀਂ। ਉੱਠ ਕੇ ਆਂਦੇ ਵੀ ਯਾਰ ਕੋਈ ਗੱਲ ਹੀ ਨਹੀਂ, ਜਿਹਦਾ ਘਰ ਡੁੱਬਿਆ ਉਹਨੂੰ ਅਗਲੇ ਦੀ ਟੈਨਸ਼ਨ ਹੈ ਵੀ ਆਹ ਨੇੜੇ ਵਾਲੇ ਦਾ ਯਾਰ ਜ਼ਿਆਦਾ ਨੁਕਸਾਨ ਹੋ ਗਿਆ, ਉਹਨੂੰ ਉਸ ਤੋਂ ਅਗਲੇ ਦੀ ਟੈਨਸ਼ਨ ਹੈ। ਮਤਲਬ ਅਗਲੇ ਦੀ ਟੈਨਸ਼ਨ ਲਈ ਜਾਂਦੇ, ਆਪਣਾ ਕੋਈ ਚੱਕਰ ਨਹੀਂ ਬਈ, ਮਹਾਰਾਜ ਨੇ ਸਾਰਿਆਂ ਦੇ ਨਾਲ ਹੀ ਆ ਕਹਿੰਦੇ। ਆਹ ਧਰਤੀ ਆ ਬਾਈ, ਉਹ ਵਾਕਿਆ ਹੀ ਉਹ ਇੱਥੇ ਅਜੇ ਤੱਕ ਸੁਸਾਈਡ ਹੋਈ ਨਹੀਂ। ਆਹ ਧਰਤੀ ਆ, ਐਵੇਂ ਨਹੀਂ ਗੁਰੂ ਪਾਤਸ਼ਾਹ, ਦਸਵੇਂ ਪਾਤਸ਼ਾਹ ਸਾਨੂੰ ਪਸੰਦ ਕਰਦੇ ਸੀ, ਉਹ ਸਾਡੇ 'ਚ ਸੱਚੀ ਕੁਛ ਹੈਗਾ ਜੀ।
ਦੇਸ਼ ਮੇਰੇ ਨੂੰ ਬਖਸ਼ਿਸ਼ ਗੁਰੂਆਂ ਪੀਰਾਂ ਦੀ, ਜੀ ਕਰਮਾਂ ਵਾਲੀ ਧਰਤੀ ਸੰਤ ਫਕੀਰਾਂ ਦੀ।